ਹੈਲੋ ਬਾਬੇ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਬੜੇ ਚਿਰਾਂ ਬਾਅਦ ਬਾਬੇ ਵਲੌਗ ਆ ਰਿਹਾ ਆਪਣਾ। ਆਪਾਂ ਪਹੁੰਚ ਗਏ ਆ ਕਿੱਥੇ? ਪਿੰਡ Kheri Chahala ਜੋਗੀ ਪੀਰ ਮੇਲੇ ਤੇ। ਤੁਰ ਕੇ ਆਏ ਪਿੰਡੋਂ, ਸਾਡਾ ਪਿੰਡ ਨਾਲ ਵਾਲਾ ਗਾ ਖੇੜੀ ਖੁਰਦ।
ਹੋ ਦੇਖੀ ਆ ਗਿਆ ਜੀ।
Kheri huni ਪਹੁੰਚ ਗਏ। ਕਿੱਥੇ ਪਹੁੰਚ ਗਏ? ਵੱਡੀ ਖੇੜੀ ਜੋਗੀ ਪੀਰੀ ਮੇਲੇ ਤੇ। ਉਹ ਵੱਡੇ ਜੋਗੀ ਪੀਰ ਜਾਣਾ ਸੀ ਆਪਾਂ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕਿਵੇਂ ਸਿੰਘ?
ਵਾਹਿ ਖਾਲਸਾ, ਵਾਹਿ ਫਤਿਹ ਸਿੰਘ। ਬਾਕੀ ਹੁਣ ਉੱਥੇ ਜਾ ਕੇ ਦਿਖਾਉਣੇ ਆ ਬਾਬੇ ਮਾਹੌਲ, ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕਿ ਤੁਹਾਨੂੰ ਪਤਾ ਤਾਂ ਹੈਗਾ ਹਿੰਦਾ ਹੈ ਨਹੀਂਗਾ। ਰੱਬ ਨੇ ਮਸਾਂ ਮੀਂਹ ਹਟਾਇਆ ਬਾਬਿਓ। ਤਿੰਨ ਦਿਨ ਤੋਂ ਲਗਾਤਾਰ ਮੀਂਹ ਪੈ ਰਿਹਾ ਸੀਗਾ। ਮੀਂਹ ਨਾਲ ਬਹੁਤ ਜ਼ਿਆਦਾ ਬੁਰਾ ਹਾਲ ਆ, ਜ਼ਮੀਨਾਂ 'ਚ ਪਾਣੀ ਬਹੁਤ ਜ਼ਿਆਦਾ ਭਰਿਆ ਪਿਆ। ਚੱਲ ਊਂ ਪਰ ਆਪਣੇ ਏਰੀਏ 'ਚ ਨਹੀਂ ਹੈਗਾ ਗਾ, ਸਾਡਾ ਏਰੀਆ ਹੈਗਾ ਗਾ ਮਾਲਵਾ, ਜ਼ਿਲ੍ਹਾ ਸੰਗਰੂਰ, ਤੇ ਇੱਧਰ ਸਾਡੇ ਪਾਣੀ ਨਹੀਂ ਹੈਗਾ ਗਾ। ਬਹੁਤ ਬਚਤ ਆ, ਵਾਹਿਗੁਰੂ ਮਿਹਰ ਕਰੇ ਬਚਤ ਰਹੇ, ਪਰ ਉਧਰ ਬਹੁਤ ਔਖਾ, ਵਾਹਿਗੁਰੂ ਉਹਨਾਂ ਦੇ ਵੀ ਮਿਹਰ ਕਰੇ। ਓ ਖਾਲਸਾ ਵਾਹਿ ਫਤਿਹ ਸਿੰਘ। ਸਜੇ ਫਿਰਦੇ ਨੇ ਸਿੰਘ। ਚਾ ਬਾਬੇ ਉਹ ਮਿਲਦੇ ਆਏ ਨੌਜਵਾਨ ਹੋ ਉਥੇ ਮਿੱਟੀ ਨਿਕਲਦੀ ਹੈ ਜੀ, ਇੱਥੇ ਉੱਤੇ ਮਿੱਟੀ ਨਿਕਲ ਕੇ ਇੱਥੇ ਉੱਪਰ ਚੜ੍ਹ ਕੇ ਆਉਂਦੇ ਨੇਗੇ। ਇਹਦੇ ਉੱਪਰ ਇੱਧਰ ਦੀ ਉਤਰ ਕੇ ਫਿਰ ਥੱਲੇ ਇੱਧਰ ਅੰਦਰ ਮੱਥਾ ਟੇਕਣ ਨੂੰ ਬਣਿਆ ਹੋਇਆ, ਇਹਦੇ ਅੰਦਰ ਮੱਥਾ ਟੇਕਦੇ ਨੇ, ਤੇ ਇੱਕ ਗਾਹਾਂ ਬਣਿਆ ਹੋਇਆ ਮੱਥਾ ਟੇਕਣ ਨੂੰ। ਉਹ ਤੋਂ ਬਾਅਦ ਇਹ ਜੰਡ ਹੈਗਾ ਇੱਥੇ। ਆਹ ਨੌਜਵਾਨ ਸਾਡੇ ਨਾਲ ਮੇਲਾ ਦੇਖਣ ਆਇਆ ਹੈਗਾ।
ਮਹਾਰਾਜ ਜੀ ਕਹਿੰਦੇ ਡਰੋ ਨਾ, ਇੱਥੇ ਤੁਹਾਨੂੰ ਲੁੱਟਿਆ ਨਹੀਂ ਜਾਣਾ, ਇੱਥੇ ਤੁਹਾਨੂੰ ਪੱਟਿਆ ਨਹੀਂ ਜਾਣਾ, ਤੁਹਾਡੇ ਤੇ ਜ਼ਬਰ ਜ਼ੁਲਮ ਨਹੀਂ ਹੋਣਾ।
ਆਹ
ਮਹਾਰਾਜ ਜੀ ਨੇ ਰੋਣੇ ਦੇ ਗੱਡੇ ਮੰਗਾਏ।
ਇਹ ਆ ਮੇਨ ਜਗ੍ਹਾ ਬਦਲਤੀ ਹੁਣ, ਪਹਿਲਾਂ ਹੋਰ ਤਰ੍ਹਾਂ ਸੀਗੀ, ਸਾਰੀ ਬਦਲਤੀ। ਦੂਜੀ ਜਗ੍ਹਾ ਹੈਗੀ ਇੱਧਰ ਮੱਥਾ ਟੇਕਣ ਨੂੰ ਅੰਦਰ ਬਣਿਆ ਪਿਆ।
ਗੁਰਬਾਣੀ ਕਹਿੰਦੀ ਹੈ ਮਨ ਜੀਤੈ ਜਗ ਜੀਤੈ।
ਮੇਲਾ ਦੇਖ ਲਓ ਕਿੰਨਾ ਭਰਿਆ ਪਿਆ। ਮੀਂਹ ਕਰਕੇ ਕੋਈ ਦੁਕਾਨਾਂ ਲਾਉਣੀ ਨਹੀਂ ਆਇਆ ਹੈਗਾ।
ਸੁਣੀ ਦੁਨੀਆ ਸੰਗਤ ਉਹਨਾਂ ਨੂੰ ਵੀ ਜਾਂਦੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਉਧਰ ਲੰਗਰ ਆ, ਲੰਗਰ ਕੰਨੀ ਲੈ ਕੇ ਚੱਲਦੇ ਤੁਹਾਨੂੰ। ਨਾਲਾ ਬਣਿਆ ਹੋਇਆ ਬਾਬੇ ਇੱਥੇ ਝੂਲੇ, ਇਹ ਨੌਜਵਾਨ ਖੜੇ ਨੇਗੇ।
ਡਾਇਮੰਡ ਪੀਸ ਵੇਖ ਗਿਆ ਕਹਿੰਦਾ ਮੈਨੂੰ, ਐਂ ਕਹਿੰਦਾ।
ਦੇਖ ਲਓ ਮੇਲਾ ਭਰਿਆ ਹੋਇਆ ਬਾਬੇ। ਲੰਗਰ 'ਚ ਜਾਂਦੇ ਆਂਗੇ, ਲੰਗਰ ਖਾਂਦੇ ਆਂਗੇ। ਮੀਂਹ ਕਰਕੇ ਹੋ ਨਹੀਂ ਹੋਇਆਗਾ, ਭਰਿਆ ਨਹੀਂਗਾ ਮੇਲਾ ਬਾਬੇ। ਮੇਲਾ ਸਮਾਪਤ ਹੋ ਗਿਆ, ਹੈ ਨਹੀਂ ਸੀਗਾ ਮੇਲਾ, ਯਾਨੀ ਕਿ ਛੋਟਾ ਸੀਗਾ। ਮੀਂਹ ਕਰਕੇ, ਇੱਕ ਮੌਸਮ ਖਰਾਬ ਹੋਣ ਕਰਕੇ ਸਾਰਾ ਉਹ ਖਰਾਬ ਹੋ ਗਿਆ, ਯਾਨੀ ਕਿ ਇਸ ਕਰਕੇ ਬੰਦ ਹੋ ਗਿਆ। ਕੱਲ ਨੂੰ ਅਸੀਂ ਜਾਵਾਂਗੇ ਵੱਡੇ ਜੋਗੀ ਪੀਰ ਜੋਗੇ ਰੱਲੇ, ਉੱਥੇ ਤੁਹਾਨੂੰ ਮਾਹੌਲ ਦਿਖਾਵਾਂਗੇ, ਉੱਥੇ ਵਧੀਆ ਹੁੰਦਾ ਪੂਰਾ, ਠੀਕ ਆ। ਉੱਥੇ ਤੁਹਾਨੂੰ ਲੈ ਕੇ ਜਾਵਾਂਗੇ ਜੋਗੇ ਰੱਲੇ, ਤੁਹਾਨੂੰ ਮੇਲਾ ਉੱਥੇ ਵਾਲਾ ਦਿਖਾਵਾਂਗੇ। ਅੱਜ ਵਾਲਾ ਮੇਲਾ ਤੁਸੀਂ ਐਂ ਦੇਖੋ। ਇਹ ਆਪਣਾ ਬਲੌਗ ਅੱਜ ਤੇ ਤਰੀਕ ਚ ਅਪਲੋਡ ਹੋ ਜਾਊ ਆਥਣ ਤੱਕ, ਇੰਜੋਏ ਕਰੋ। ਸਭਾ ਖੈਰ, ਫਿਰ ਮਿਲਦੇ ਆ ਬਾਬੇ।
एक तो लाइक और शेयर ठोक दीजिए, महाकाल का दबा के लाइक और शेयर ठोक दीजिए, पांच हजार लौटे दिख जाना चाहिए।